9 ਵਜੇ ਤੋਂ ਲਾ ਕੇ 5 ਵਜੇ ਤੱਕ ਅਸੀਂ ਕੰਮ ਕੀਤਾ ਮੀਂਹ ਪੈਂਦੇ 'ਚ। ਇਹ ਆਂਹਦਾ ਪਹਿਲੋਂ ਰੂੜੀਆਂ ਚੁੱਕੋ, ਅਸੀਂ ਕਿਹਾ ਰੂੜੀਆਂ ਨਹੀਂ ਚੁੱਕਣੀਆਂ, ਜੋ ਸਰਕਾਰ ਦਾ ਕੰਮ ਹੈ ਅਸੀਂ ਉਹ ਕਰਾਂਗੇ। ਨਾ ਸਰਪੰਚ ਨੇ ਸਾਡੀ ਗੱਲ ਸੁਣੀ, ਨਾ ਇਹਨੇ ਦੋਵਾਂ ਨੇ ਰਾਏ ਨਾਲ ਸਾਡੀ ਹਾਜ਼ਰੀ ਨਹੀਂ ਲਾਈ। ਮੁੜ ਕੇ ਇਹ ਆਂਹਦੇ ਰਹੇ ਜਿੱਥੇ ਮਰਜ਼ੀ ਜ਼ੋਰ ਲਾ ਲਓ। ਇਹ ਦੋਵੇਂ ਚਾਲ ਨਾਲ ਕੰਮ ਕਰਦੇ ਨੇ, ਦੂਜਾ ਰਲ ਗਿਆ ਜੀ, ਤੀਜਾ ਸੈਕਟਰੀ। ਇਹ ਕੰਗਾਂ ਦਾ ਜੋ, ਇਹ ਜੋ ਆਂਹਦੇ ਉਹੋ ਹੀ ਉਹ ਕਰਦਾ ਵਾ।
ਹਾਜ਼ਰੀਆਂ ਵੀ ਕਦੀ ਲਾਤੀਆਂ, ਕਦੀ ਨਾ ਲਾਤੀਆਂ।
ਅੱਛਾ ਜੀ।
ਤੇ ਪੈਸੇ ਪੁੱਛਣ ਜਾਂਦੇ ਆ ਜੀ, ਪਿੱਛੇ ਖਾਤੇ 'ਚ ਪੈਸੇ ਨਹੀਂ ਹੈਗੇ ਜਾਂ ਸਰਕਾਰ ਨਹੀਂ ਪਾ ਰਹੀ। ਜਿਹੜੇ ਘਰ ਬੈਠੇ ਹੀ ਬੰਦੇ ਆ, ਜਿਨ੍ਹਾਂ ਦੇ ਦੋ ਦੋ, ਮਤਲਬ ਕਿਸੇ ਦੇ 20,000 ਆ ਗਿਆ, ਕਿਸੇ ਦੇ 25,000 ਆ, ਕਿਸੇ ਦੇ 30,000 ਆ, ਕਿਸੇ ਦੇ 5000 ਆ। ਇਹ ਵੇਖੋ ਵੀ ਚੰਗੇ ਚੰਗੇ ਸੁਚਾਰੂ, ਚੰਗੇ ਚੰਗੇ ਅਮੀਰ ਘਰਾਂ ਦੇ, ਜ਼ਿਮੀਂਦਾਰ ਤਬਕੇ ਦੇ ਖਾਤਿਆਂ 'ਚ ਵੀ ਪੈਸੇ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਸੀਂ ਲਾਇਆ 20-20 ਦਿਨ, ਕੁਝ ਬੀਬੀਆਂ ਨੇ ਲਾਇਆ 2-2 ਮਹੀਨੇ, ਮਹੀਨਾ ਮਹੀਨਾ, ਇਹਨਾਂ ਪੈਸੇ ਨਹੀਂ ਪਾਏ। ਇਹਨਾਂ ਨੂੰ ਅਸੀਂ ਆਂਹਦੇ ਰਹੇ ਸਾਡੇ ਪੈਸੇ ਨਹੀਂ ਆਏ, ਆਂਹਦਾ ਵੀ ਪਿੱਛੇ ਅਜੇ ਪਾਏ ਨਹੀਂ ਗਏ। ਤੇ ਫਿਰ ਇਹਨਾਂ ਨੂੰ ਅਸੀਂ ਕੰਮ ਕਰਦੇ ਰਹੇ ਆ, ਅਸੀਂ ਜਾਂਦੇ ਰਹੇ ਆ 9 ਵਜੇ, 5 ਵਜੇ ਅਸੀਂ ਹਟਦੇ ਰਹੇ। ਇਹ ਬੰਦੇ ਨੇ 1 ਵਜੇ ਇੱਕ ਦਿਹਾੜੀ ਸਾਡੀ ਲਾਉਂਦਾ ਰਿਹਾ ਇੱਕ ਹਾਜ਼ਰੀ, ਮੁੜ ਕੇ ਨਹੀਂ ਇਹ ਜਾਂਦਾ ਰਿਹਾ। ਮੁੜ ਕੇ ਜਦੋਂ ਇਹਨੂੰ ਆਖਣਾ ਹਾਜ਼ਰੀ ਲਾ ਜਾ, ਇਹ ਕਹਿੰਦਾ ਮੈਂ ਫਲਾਣੇ ਥਾਂ ਵਾਂ, ਮੈਂ ਫਲਾਣੇ ਥਾਂ ਵਾਂ। ਵੀਰਵਾਰ ਵਾਲੇ ਦਿਨ ਹਾਜ਼ਰੀ ਅਸੀਂ 9 ਵਜੇ ਤੋਂ ਲਾ ਕੇ 5 ਵਜੇ ਤੱਕ ਅਸੀਂ ਕੰਮ ਕੀਤਾ ਮੀਂਹ ਪੈਂਦੇ 'ਚ। ਇਹ ਆਂਹਦਾ ਪਹਿਲੋਂ ਰੂੜੀਆਂ ਚੁੱਕੋ, ਅਸੀਂ ਕਿਹਾ ਰੂੜੀਆਂ ਨਹੀਂ ਚੁੱਕਣੀਆਂ, ਜੋ ਸਰਕਾਰ ਦਾ ਕੰਮ ਹੈ ਅਸੀਂ ਉਹ ਕਰਾਂਗੇ। ਨਾ ਸਰਪੰਚ ਨੇ ਸਾਡੀ ਗੱਲ ਸੁਣੀ, ਨਾ ਇਹਨੇ ਦੋਵਾਂ ਨੇ ਰਾਏ ਨਾਲ ਸਾਡੀ ਹਾਜ਼ਰੀ ਨਹੀਂ ਲਾਈ। ਮੁੜ ਕੇ ਇਹ ਆਂਹਦੇ ਰਹੇ ਜਿੱਥੇ ਮਰਜ਼ੀ ਜ਼ੋਰ ਲਾ ਲਓ।
ਕਿਹੜਾ ਪਿੰਡ ਹੈ ਜੀ?
ਪਿੰਡ denewal ਜੀ।
ਇਹ ਕਿਹੜਾ ਬੰਦਾ ਜਿਹਨੇ ਜਿਹੜਾ ਆਪਣਾ ਮੇਟ ਬਣਿਆ?
ਇਹ ਮੇਟ ਬਣਿਆ ਜੀ ਇੱਕ ਬਿੱਲਾ ਸਿੰਘ ਆ। ਤੇ ਆਹੋ, ਤੇ ਇੱਕ ਜਿਹੜਾ ਸਰਪੰਚ ਆ, ਜਿਹੜਾ ਆ ਮੁੰਡਾ ਇਹਦਾ ਬਲਜੀਤ ਸਿੰਘ ਆ, ਇਹ ਦੋਵੇਂ ਰਲੇ ਆ ਜੀ। ਇਹ ਦੋਵੇਂ ਚਾਲ ਨਾਲ ਕੰਮ ਕਰਦੇ ਨੇ, ਦੂਜਾ ਰਲ ਗਿਆ ਜੀ, ਤੀਜਾ ਸੈਕਟਰੀ। ਇਹ ਕੰਗਾਂ ਦਾ ਜੋ, ਇਹ ਜੋ ਆਂਹਦੇ ਉਹੋ ਹੀ ਉਹ ਕਰਦਾ ਵਾ। ਤੇ ਅਸੀਂ ਉਸ ਤੋਂ ਬਾਅਦ ਅਸੀਂ ਮੁੜ ਕੇ ਅੱਕ ਕੇ ਇਹਨਾਂ ਦਾ ਆਹ ਡਾਟਾ ਕਢਾ ਕੇ ਅਸੀਂ ਡੀਸੀ ਸਾਹਿਬ ਕੋਲ ਗਏ, ਉਹਨੂੰ ਦਰਖਾਸਤ ਦਿੱਤੀ ਤੇ ਡੀਸੀ ਸਾਹਿਬ ਦੇ ਲੀਡਰ ਨੇ, ਮੈਂ ਰੋਜ਼ ਦੂਜੇ ਤੀਜੇ ਦਿਨ ਫੋਨ ਕਰਨਾ, ਮੈਂ ਮੇਟ ਲਾਹਤਾ ਜੀ, ਮੈਂ ਮੇਟ ਲਾਹਤਾ। ਇਹ ਆਂਹਦੇ ਕੋਈ ਲਾਹ ਕੇ ਵਿਖਾ ਲੇ, ਇਹਨੇ ਸਦਾ ਹੀ ਰਹਿਣਾ ਵਾ, ਸਦਾ ਜਿਤਨਾ ਇਹਨਾਂ ਪੰਜਾਬ ਦਾ ਮੁੱਖ ਮੰਤਰੀ ਸਦਾ ਹੀ ਬਣਾਤਾ ਵੀ ਮੇਟ ਸਦਾ ਹੀ ਰਹੂਗਾ। ਇਹਨਾਂ ਬਹੁਤ ਘਪਲਾ ਕੀਤਾ ਵਾ। ਅਸੀਂ ਸਰਕਾਰ ਦੇ ਅਗਾੜੀ ਹੱਥ ਜੋੜਦੇ ਆ ਵੀ ਸੈਂਟਰ ਦੀ ਸਰਕਾਰ ਅਗਾੜੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਅਸੀਂ ਝੂਠੇ ਤਾਂ ਸਾਡੇ ਤੇ ਕੀਤੀ ਜਾਵੇ। ਇਹਨਾਂ ਨੇ ਵੀ ਉਹ ਕਿੰਨਾ ਘਪਲਾ ਕੀਤਾ ਜੀ, ਅਜੇ ਹੋਰ ਵੀ ਇਹਨਾਂ ਦਾ ਘਪਲਾ ਹੈਗਾ ਜੋ।
ਬਾਬਾ ਜੀ, ਕਿੰਨੇ ਕੁ ਬੰਦੇ ਆ ਜਿਨ੍ਹਾਂ ਦੇ ਪੈਸੇ ਨਹੀਂ ਮਿਲੇ ਤੱਕ?
ਹਾਂ ਵੀ ਜੀ, 12 ਬੰਦੇ ਆ, ਅਜੇ ਹੋਰ ਵੀ ਹੈਗਾ ਉਹ ਡਾਟਾ ਕੱਢਣ ਵਾਲਾ। ਆ 12 ਬੰਦਿਆਂ ਦੇ ਪੈਸੇ ਜੋ ਆ ਜਿੰਨੇ ਆ, ਆਵੇ ਸਰਦਾਰ ਦੇ ਹੱਥ 'ਚ।
ਤੁਹਾਡੇ ਕਿੰਨੇ ਬੰਦੇ ਜਿਨ੍ਹਾਂ ਦੇ ਪੈਸੇ ਨਹੀਂ, ਜਿਨ੍ਹਾਂ
ਆ ਸਾਰੇ ਜਿਹੜੇ ਖਲੋਤੇ ਆ ਜੀ।
ਕਿੰਨੇ ਟੋਟਲ ਹੋ ਗਏ ਜੀ?
ਇਹ ਗਿਣ ਲਓ ਜੀ ਕਿੰਨੀਆਂ ਬੀਬੀਆਂ ਜੋ ਆ, ਸਾਰੀਆਂ ਬੀਬੀਆਂ ਜਿੱਥੇ ਕਿੰਨੀਆਂ ਖਲੋ। ਇਹ 40, 20 ਜਣੀ, 40 ਜਣੀਆਂ ਜੀ। ਆ ਗਿਣ।
ਡੇਢ ਮਹੀਨਾ ਲਾਇਆ। ਮੇਰਾ ਰਾਜਵਿੰਦਰ ਕੌਰ।
ਕਿਹੜਾ ਪਿੰਡ ਹੈ?
denewal.
ਇਹ ਕਿੰਨੇ ਤੁਹਾਨੂੰ ਚਿਰ ਹੋ ਗਿਆ ਵਾ ਕੰਮ ਕਰਦੇ ਨੂੰ ਤੇ ਕਿੰਨੇ ਪੈਸੇ ਤਾਂ ਨਹੀਂ ਹੱਥ ਤੱਕ ਮਿਲੇ?
4 ਜਨਵਰੀ ਤੋਂ ਵੀਰ ਜੀ ਸ਼ੁਰੂ ਆ ਕੰਮ।
ਅੱਛਾ ਜੀ।
ਹਾਂਜੀ, ਤੇ ਡੇਢ ਮਹੀਨਾ ਲਾਇਆ ਜੀ ਪੂਰਾ।
ਹਾਜ਼ਰੀ ਲੱਗਦੀ ਰਹੀ ਹੈ?
ਨਹੀਂ ਜੀ।
ਹਾਜ਼ਰੀ ਨੀ ਲੱਗਦੀ ਰਹੀ?
ਨਾ।
ਅੱਛਾ ਜੀ।
ਆ ਬਾਪੂ ਜੀ ਹੁਣਾਂ ਦੇ ਨਾਲ ਹੀ ਕੰਮ ਕੀਤਾ ਜੀ।
ਕਿੰਨੀਆਂ ਬੀਬੀਆਂ ਤੁਸੀਂ ਹੈਗੇ ਜਿਨ੍ਹਾਂ ਦੇ ਪੈਸੇ ਨਹੀਂ ਮਿਲੇ?
20-25 ਹੈਗੀਆਂ ਸਭ।
20-25 ਹੈਗੇ ਆ।
ਹਾਂਜੀ।
ਕੀ ਆਂਦੇ ਕੀ ਆ ਜਦੋਂ ਤੁਸੀਂ ਪੈਸੇ ਮੰਗਦੇ, ਕੀ ਆਂਦੇ ਕੀ ਆ?
ਪੈਸੇ ਪਾਉਣ ਨਹੀਂ ਡਏ, ਪਾਉਣਗੇ ਤੇ ਫੇਰ ਹੀ ਖਾਤਿਆਂ ਚੋਂ ਕਢਾਵਾਂਗੇ ਵੀਰ ਜੀ।
ਤੁਸੀਂ ਜਾਂਦੇ ਜੋ, ਕੀ ਆਂਦੇ ਕੀ ਉਹ?
ਜਾਂਦੇ ਤਾਂ ਪਾਉਂਦੇ ਨਹੀਂ, ਆਉਂਦੇ ਨਹੀਂ ਤੇ।
ਜਾਂਦੇ ਆ, ਸਵੇਰੇ ਜਾਂਦੇ ਆ, ਪਤਾ ਨਹੀਂ।
ਹਾਂ।
ਇਹ ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ।
ਰਾਜਵਿੰਦਰ ਭੈਣ ਜੀ, ਇਹ ਕਿਹੜਾ ਪਿੰਡ ਹੈ?
denewal.
ਤੇ ਕੀ ਸਾਰੇ ਨਰੇਗਾ ਦੇ ਕਿੰਨੇ ਚਿਰ ਹੋ ਗਏ ਤੁਹਾਨੂੰ ਕੰਮ ਕਰਦੇ, ਕਿੰਨੇ ਪੈਸੇ?
ਕੰਮ ਕਰਦਿਆਂ ਤਾਂ ਕਾਫੀ ਟਾਈਮ ਹੋ ਗਿਆ, ਪੈਸੇ ਆਖੀ ਦਾ ਪਵਾ ਦੋ, ਨਹੀਂ ਪਵਾਉਂਦੇ।
ਤੇ ਕੌਣ ਹੈ ਮੇਟ, ਕੌਣ ਹੈ?
ਮੇਟ ਉਹੀ ਹੈ, ਜਤਿੰਦਰ ਹੀ ਆ।
ਜਤਿੰਦਰ ਆ। ਕੀ ਆਂਦੇ ਕੀ ਜਦੋਂ ਪੈਸੇ ਮੰਗਦੇ ਤੇ?
ਉਹ ਆਂਦੇ ਪਿੱਛੇ ਜਮਾ ਹੀ ਹੈ ਨਹੀਂਗੇ। ਆਹੋ, ਜ਼ੀਰੋ ਆ।
ਖਾਤੇ ਖਤਮ ਹੈ।
ਖਾਤੇ ਖਤਮ ਆ, ਬਹਾਨੇ ਸ਼ਾਨੇ ਮਾਰ ਕੇ ਅੱਜ ਜਾਣੇ ਕਢਾਉਣਾ, ਅੱਜ ਕੱਲ ਜਾਣੇ ਕਢਾਉਣਾ, ਪਤਾ ਕਰਨਾ।
ਜਿਹੜੇ ਪੈਸੇ ਲੋਕਾਂ ਦੇ ਆਏ, ਉਹ ਕਿਹਦੇ ਆਏ?
ਉਹ ਆਏ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੇ ਪਿੰਡ ਵੱਲੋਂ ਮੀਡੀਆ ਨੂੰ ਜਾਣਕਾਰੀ ਦੇਣੀ ਚਾਹੁੰਦਾ ਵਾਂ ਬੜੇ ਸੁਚਾਰੂ ਢੰਗ ਨਾਲ। ਮੈਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੁੰਦਾ, ਮੈਂ ਇੱਕ ਮੰਗ ਹੀ ਮੰਗਣ ਡਿਆ ਵਾਂ ਜੋ ਇਹ ਸਾਡਾ ਹੱਕ ਆ। ਆ ਬੀਬੀਆਂ ਸਾਰੀਆਂ ਨਰੇਗਾ ਵਾਲੀਆਂ ਆ, ਸਤਿਕਾਰਯੋਗ ਪ੍ਰਧਾਨ ਜੀ, ਇਹ ਬਜ਼ੁਰਗ ਬੰਦੇ ਹੋਣ ਦੇ ਬਾਵਜੂਦ ਨਰੇਗਾ ਦਾ ਕੰਮ ਕਰਦੇ ਰਹੇ, ਬੜੇ ਹੀ ਬਜ਼ੁਰਗ ਬੰਦੇ ਜਿਹੜੇ ਨਰੇਗਾ ਦਾ ਕੰਮ ਕਰਦੇ ਰਹੇ ਨੇ। ਇਹਨਾਂ ਨੂੰ ਪੈਸਿਆਂ ਦੀ ਮਤਲਬ ਹਾਜ਼ਰੀਆਂ ਵੀ ਕਦੀ ਲਾਤੀਆਂ, ਕਦੀ ਨਾ ਲਾਤੀਆਂ।
ਅੱਛਾ ਜੀ।
ਤੇ ਪੈਸੇ ਪੁੱਛਣ ਜਾਂਦੇ ਆ ਜੀ, ਪਿੱਛੇ ਖਾਤੇ 'ਚ ਪੈਸੇ ਨਹੀਂ ਹੈਗੇ ਜਾਂ ਸਰਕਾਰ ਨਹੀਂ ਪਾ ਰਹੀ। ਇਹਨਾਂ ਨੂੰ ਲਾਰੇ ਲੱਪੇ ਲਾ ਕੇ ਤੇ ਟੋਇਆਂ 'ਚ ਹੀ, ਤੇ ਇਹ ਵਿਚਾਰੇ ਧੁੱਪੇ ਮਰਦੇ ਰਹੇ। ਸਾਡੇ ਹੁੰਦਿਆਂ ਹੀ ਸਾਡੇ ਨਾਲ ਵੀ ਕੰਮ ਕਰਦੇ ਰਹੀਆਂ ਬੀਬੀਆਂ। ਮੈਂ ਵੀ ਮਿਸਤਰੀ ਦਾ ਕੰਮ ਕਰਦਾ ਰਿਹਾ। ਅਸੀਂ ਤੇ ਸਿੱਧਾ ਕੀਤਾ ਵੀ ਨਗਦ ਲੈਣੇ ਜੇ, ਡਾਹੁਣਾ ਤੇ ਡਾਹ ਲਓ, ਨਹੀਂ ਡਾਹੁਣਾ ਤੇ ਤੁਹਾਡੀ ਮਰਜ਼ੀ ਆ।
ਠੀਕ ਹੈ।
ਸਾਨੂੰ ਨਰੇਗਾ 'ਚ ਨਹੀਂ ਨਾ ਪਾਇਆ। ਫਿਰ ਇਹਨਾਂ ਨੂੰ ਕਿਹਾ ਵੀ ਘਰ ਪਰਤੀ ਇੱਕ ਬੰਦਾ ਨਰੇਗਾ ਦੇ ਵਿੱਚ ਪਾਓ।
ਹਾਂਜੀ।
ਉਹ ਵੀ ਨਹੀਂ ਇਹਨਾਂ ਕੀਤਾ। ਆ ਕੁਝ ਬੀਬੀਆਂ ਚਲੋ ਇਹਨਾਂ ਦੇ ਨਹੀਂ ਆਏ, ਗੱਲ ਵੱਖਰੀ ਆ, ਪਰ ਇਹ ਤੇ ਇਹਨਾਂ ਦਾ ਫਰਜ਼ ਜਿਹੜਾ ਆਹ ਘੁਟਾਲਾ ਕੀਤਾ ਨਾ, ਜਿਹੜੇ ਘਰ ਬੈਠੇ ਹੀ ਬੰਦੇ ਆ ਜਿਨ੍ਹਾਂ ਦੇ ਦੋ ਦੋ, ਮਤਲਬ ਕਿਸੇ ਦੇ 20,000 ਆ ਗਿਆ, ਕਿਸੇ ਦੇ 25,000 ਆ, ਕਿਸੇ ਦੇ 30,000 ਆ, ਕਿਸੇ ਦੇ 5000 ਆ। ਇਹ ਵੇਖੋ ਵੀ ਚੰਗੇ ਚੰਗੇ ਸੁਚਾਰੂ, ਚੰਗੇ ਚੰਗੇ ਅਮੀਰ ਘਰਾਂ ਦੇ ਜ਼ਿਮੀਂਦਾਰ ਤਬਕੇ ਦੇ ਖਾਤਿਆਂ 'ਚ ਵੀ ਪੈਸੇ ਆਏ ਨੇ। ਤੇ ਚਾਚੇ ਤਾਇਆਂ ਦੇ ਪੁੱਤਾਂ ਦੇ ਘਰ ਦੇ ਬੈਠਿਆਂ ਦੇ ਵਿੱਚ ਉਹਨਾਂ ਕਦੀ ਦਿਹਾੜੀ ਨਹੀਂ ਲਾਈ, ਛੋਟੇ ਛੋਟੇ ਬੱਚਿਆਂ ਦੇ ਵੀ ਪੈਸੇ ਮਤਲਬ ਖਾਤਿਆਂ 'ਚ ਪਾਤੇ ਆ। ਐਸੇ ਹੀ ਸਰਕਾਰ ਮੈਂ ਪੰਚਾਇਤ ਬਣਨ ਦੇ ਵਿੱਚ ਜਿਹੜਾ 4 ਮਹੀਨੇ ਦੇ ਵਿੱਚ ਪੰਚਾਇਤ ਆ ਬਣੀ ਆ ਨਾ, ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਇਹ ਖਾਤੇ ਖੁਲ੍ਹਾਏ ਆ।
ਹਾਂਜੀ, ਹਾਂਜੀ।
ਇਲੈਕਸ਼ਨ ਤੋਂ ਪਹਿਲਾਂ ਹੀ ਇਹ ਜਿਹੜੇ ਆ ਮਤਲਬ ਨਾਂ ਪਾਏ ਨਰੇਗਾ ਦੇ ਵਿੱਚ। ਕਿਸੇ ਨੂੰ ਪਿੰਡ ਵਾਲੇ ਨੂੰ ਨਹੀਂ ਪਤਾ, ਕਿਸੇ ਮਤਲਬ ਵਿਰੋਧੀ ਧਿਰ ਨੂੰ ਨਹੀਂ ਪਤਾ ਵੀ ਇਹ ਕੀ ਬਣਿਆ ਵਾ।
ਕੀ ਲੱਗਦਾ?
ਭਾਈ, ਅਸੀਂ ਕੰਮ ਤੇ ਜਾਂਦੇ ਰਹੇ, ਰੋਜ਼ ਵੇਂਹਦੇ ਰਹੇ, ਗਰਮੀਆਂ 'ਚ ਦਿਹਾੜੀ ਲਾਉਂਦੀਆਂ ਰਹੀਆਂ ਵਿਚਾਰੀਆਂ, ਬਹਿਣ ਵੀ ਨਹੀਂ ਦਿੰਦੇ ਰਹੇ। ਤੇ ਜਿਹੜੀਆਂ ਕੰਮ ਕਰਦੀਆਂ ਉਹਨਾਂ ਦਾ ਪੈਸਾ ਪਿਆ ਹੀ ਨਹੀਂ।
ਅੱਛਾ।
ਤੇ ਜਿਹੜੇ ਨਹੀਂ ਕਰਦੇ ਰਹੇ, ਅੱਜ ਤੱਕ ਅਸੀਂ ਘਰੋਂ ਬਾਹਰ ਨਹੀਂ ਵੇਖੇ, ਉਹਨਾਂ ਦੇ ਪੈਸੇ ਪਏ।
ਕਿੰਨੇ ਮਹੀਨੇ ਹੋ ਗਏ ਨਾ ਕੰਮ ਕਰਦੇ ਨੂੰ?
ਇਹਨਾਂ 4 ਮਹੀਨੇ ਹੋ ਗਏ ਟੋਟਲ, ਤੇ ਵਿੱਚ 1.5 ਮਹੀਨੇ ਦੇ ਪੈਸੇ ਨਹੀਂ ਇਹਨਾਂ ਦੇ ਆਏ।
ਪੈਸੇ ਨਹੀਂ। ਤੇ ਕੀ ਲੱਗਦਾ ਜਿੱਦਾਂ ਹੁਣ ਜਿਹੜਾ ਚੁੱਲ੍ਹਾ ਚੌਕਾ ਹੀ ਉਸ ਤਰ੍ਹਾਂ ਪੈਣਾ ਚੱਲਣਾ ਹੁੰਦਾ ਤੇ ਸਾਡੇ ਪੈਸੇ ਨਹੀਂ ਮਿਲੇ?
ਉਹ ਤੇ ਵਿਚਾਰੀਆਂ ਰੋਣ ਡਈਆਂ ਜੀ, ਰੋਜ਼ ਕਹਿੰਦੀਆਂ ਇੱਥੇ ਇਕੱਠੇ ਹੁੰਦੇ।
ਤੇ
ਅੱਜ ਹਾਰ ਕੇ ਅੱਕ ਕੇ ਸੱਦਿਆ ਤੁਹਾਨੂੰ।
ਜਿਹੜਾ ਮੇਟ ਹੈ, ਜਿਹੜਾ ਹਾਜ਼ਰੀ ਲਾਉਂਦਾ, ਉਹ ਕੀ ਆਂਦਾ ਹੈ?
ਉਹ ਇਹਨਾਂ ਨੂੰ ਪਤਾ ਜੀ, ਇਹ ਕਹਿ ਗਿਆ।
ਅੱਛਾ, ਪੱਲੇ ਕੋਈ ਨਹੀਂ ਪਾਇਆ?
ਹਾਂਜੀ।
ਉਹਦੇ ਪਰਿਵਾਰ ਦੇ ਵਿੱਚ ਪਏ ਪੈਸੇ ਸਾਰਿਆਂ ਨੂੰ, ਇਹਨਾਂ ਦੇ ਪਏ ਨਹੀਂ ਵਿਚਾਰੀਆਂ ਦੇ।
ਖਾਤੇ ਨਹੀਂ ਸਹੀ।
ਕੀ ਹੋਣਾ ਕੀ ਚਾਹੀਦਾ?
ਹਾਂਜੀ, ਅਸੀਂ ਇਹ ਵੀ ਕਿਹਾ ਕਿ ਨਰੇਗਾ ਦੇ ਵਿੱਚ ਹਰ ਘਰ 'ਚ ਇੱਕ ਜੀ ਚਾਹੀਦਾ।
ਹਾਂਜੀ।
ਤੇ ਇਹ ਜਿੱਦਾਂ ਉਦਾਂ ਬੈਠਿਆਂ ਨੂੰ ਪਾਈ ਜਾਂਦੇ ਤੇ ਜਿਹੜਾ ਕੰਮ ਕਰੂਗਾ ਉਹਨਾਂ ਨੂੰ ਪੈਣੇ ਚਾਹੀਦੇ ਨੇ।
ਇਹਦੀ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ।
ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਬਲਜੀਤ ਸਿੰਘ, ਪਿੰਡ denewal.
ਇਹ ਪਿੰਡ ਵਾਸੀ ਨੇ ਆਰੋਪ ਲਗਾਏ ਤੁਹਾਡੇ ਤੇ ਵੀ ਜਿਹੜੇ ਸਾਡੇ ਨਰੇਗਾ ਦੇ ਕੰਮ ਕੀਤਾ, ਹਾਲੇ ਤੱਕ ਪੈਸੇ ਨਹੀਂ ਮਿਲੇ, ਤੁਹਾਡਾ ਕੀ ਕਹਿਣਾ ਚਾਹੀਦਾ?
ਨਹੀਂ ਜੀ, ਬਿਲਕੁਲ ਨਹੀਂ। ਇਹ ਜਿਹੜਾ ਆਰੋਪ ਹੈ ਬਿਲਕੁਲ ਝੂਠ ਆ, ਕਿਉਂਕਿ ਜੇ ਪਿੱਛੋਂ ਜਦੋਂ ਵੀ ਪੇਮੈਂਟ ਆ ਗਈ ਉਸੇ ਵੇਲੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਜੂਗੀ। ਇਹ ਤੇ ਸਰਕਾਰ ਦਾ ਕੰਮ ਹੈ ਤੇ ਸਰਕਾਰ ਨੇ ਹੀ ਕਰਨਾ ਵਾ, ਨਾ ਕਿ ਇਹ ਸਰਪੰਚ ਦਾ ਕੰਮ ਹੈ ਕੋਈ।
ਜਿਹੜੇ ਉਹ ਕਹਿੰਦੇ ਵੀ ਤੁਹਾਡੇ ਪਰਿਵਾਰ ਦੇ ਕੋਈ ਲਾਉਂਦੇ ਵੀ ਤੁਹਾਡੇ ਪਰਿਵਾਰ ਦੇ ਬੰਦੇ ਪੈਸੇ ਪਏ ਆ, ਉਹ ਕੀ ਮਾਮਲਾ ਹੈਗਾ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਸਾਰਾ ਝੂਠ ਹੈ ਜੀ। ਇਹਦੇ ਵਿੱਚ ਕੋਈ ਨਹੀਂ ਪਰਿਵਾਰ ਦਾ ਮੈਂਬਰ ਹੈਗਾ। ਜੇ ਮੇਰੇ ਪਰਿਵਾਰ ਦਾ ਮੈਂਬਰ ਹੋਵੇ ਤੇ ਮੈਂ ਕੋਈ ਗੱਲ ਨਹੀਂ ਉਹਦਾ ਵੇਖੂੰਗਾ ਕੀ ਕਰਨਾ ਵਾ। ਪਹਿਲੀ ਤਾਂ ਗੱਲ ਨਹੀਂ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਪਰਿਵਾਰ ਦੇ ਮੇਰਾ ਕੋਈ ਮਤਲਬ ਕੋਈ ਨਾਂ ਨਹੀਂ ਹੈਗਾ। ਇਸ ਕਰਕੇ ਮੈਂ ਮਾਫੀ ਚਾਹੁੰਦਾ ਵਾਂ ਕਿ ਮੈਨੂੰ ਇਹ ਪਰੇਸ਼ਾਨ ਤੰਗ ਨਾ ਕਰਨ। ਜਦੋਂ ਪੈਸੇ ਆ ਗਏ ਆਪਣੇ ਆਪ ਹੀ ਇਹਨਾਂ ਦੇ ਖਾਤਿਆਂ ਵਿੱਚ ਪੈਸੇ ਆ ਜਾਣੇ ਆ ਤੇ ਸਾਰੇ ਪੰਜਾਬ ਦੇ, ਹਿੰਦੁਸਤਾਨ ਦੇ, ਪੰਜਾਬ ਦੇ ਕੀ ਮਤਲਬ ਪੂਰੇ ਇੰਡੀਆ ਦੇ ਨਹੀਂ ਪੈਸੇ ਹਾਲੇ ਤੱਕ ਆਏ ਜੀ।
ਹੂੰ।